Hello guys, welcome back to my channel Samajik Halchal News ਤੇ PB02 Majha news channel ਤੁਸੀਂ ਅਕਸਰ ਦੇਖਦੇ ਜੇ ਤੇ ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮੈਂ ਤੁਹਾਡੇ ਰੂਬਰੂ ਹੁੰਦਾ। ਤੇ ਬਲਵਿੰਦਰ ਸਿੰਘ ਸ਼ੇਰਗਿੱਲ ਪ੍ਰੋਫਾਈਲ ਪੇਜ ਤੋਂ ਮੈਂ ਹਮੇਸ਼ਾ ਹੀ ਲਾਈਵ ਹੋ ਕੇ ਤੇ ਵੀਰਾਂ ਨਾਲ ਸਾਂਝ ਪਾ ਕੇ ਰੱਖਦਾ ਹਾਂ ਜੀ। ਤੇ ਮੇਰੇ ਨਾਲ ਪ੍ਰਧਾਨ ਬਿੱਟੂ ਜੀ, ਭੀਮ ਐਕਸ਼ਨ ਮੁਕਤੀ ਮੋਰਚਾ ਰਜਿਸਟਰ ਪੰਜਾਬ ਦੇ ਸਹਾਇਕ ਨੇ ਜੀ। ਅੱਜ ਅਸੀਂ ਆਏ ਹਾਂ ਜੀ, ਦੇਖੋ ਜੀ, ਲਿਖਿਆ ਆ ਕਿ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਆਪਣੇ ਕਮਿਸ਼ਨਰ ਸਾਹਿਬ ਜੀ ਦਾ ਦਫ਼ਤਰ ਆ। ਤੇ ਕਿੰਨਾ ਸੋਹਣੀ ਮਤਲਬ ਬੈਕਗ੍ਰਾਉਂਡ ਆ, ਕਿੰਨੇ ਸੋਹਣੀਆਂ ਇਮਾਰਤਾਂ, ਕਿੰਨੀ ਸੋਹਣੀ ਮਤਲਬ ਇਮਾਰਤ ਆ। ਤੇ ਖੁਸ਼ੀ ਇਸ ਗੱਲ ਦੀ ਕਿ ਜਿੱਥੇ ਇਮਾਰਤਾਂ ਸੋਹਣੀਆਂ ਹੋਣ, ਉੱਥੇ ਇਨਸਾਫ ਵੀ ਸੋਹਣੇ ਢੰਗ ਨਾਲ ਸਾਨੂੰ ਮਿਲਣਾ ਚਾਹੀਦਾ ਆ। ਤੇ ਜੇ ਮਿਲੇ, ਇਹਦੇ ਨਾਲ ਦੀ ਕੋਈ ਰੀਸ ਨਹੀਂ ਹੈ। ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ, ਸਰਕਾਰੀ ਤੰਤਰ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਵੀ ਜ਼ਰੂਰਤਮੰਦ ਹੁੰਦੇ ਆ, ਉਹਨਾਂ ਨੂੰ ਇਨਸਾਫ ਜ਼ਰੂਰ ਦਿਆ ਕਰੋ। ਤੇ ਕਿਉਂਕਿ ਆਪਣੀ ਦਿਹਾੜੀਆਂ, ਕੋਈ ਕਾਰੋਬਾਰ, ਕੋਈ ਕੀਮਤੀ ਸਮਾਂ ਕੱਢ ਕੇ ਤੁਹਾਡੇ ਕੋਲ ਆਉਂਦਾ ਆ, ਤੇ ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਮਨ ਬੜਾ ਦੁਖੀ ਹੁੰਦਾ ਆ। ਤੇ ਧੰਨਵਾਦ ਵੀਰੋ, ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜੈ ਭੀਮ, ਜੈ ਸੰਵਿਧਾਨ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।